ਮਿੱਤਰੋ, ਭਾਰਤ ਦੇ ਵਿਕਾਸ ਨੂੰ ਗਤੀ ਦੇਣ ਦੇ ਲਈ, ਵੱਡੀ ਛਾਲ ਮਾਰਨ ਦੇ ਲਈ ਇਹ ਬਹੁਤ ਜ਼ਰੂਰੀ ਸੀ ਕਿ ਜਿਸ ਗੇਅਰ ਦੇ ਉੱਤੇ ਭਾਰਤ ਪਹਿਲਾਂ ਚੱਲਦਾ ਪਿਆ ਸੀ, ਉਸ ਗੇਅਰ ਨੂੰ ਬਦਲਿਆ ਜਾਵੇ। ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਭਾਰਤ ਕਿਸ ਤਰ੍ਹਾਂ ਰਿਵਰਸ ਗੇਅਰ ਦੇ ਵਿੱਚ ਸੀ, ਮੈਂ ਤੁਹਾਨੂੰ ਕੁਝ ਉਦਾਹਰਨ ਦੇਣਾ ਵਾਂ। ਯੂਪੀ ਵਿੱਚ ਅੱਸੀ ਦੇ ਦਹਾਕੇ ਵਿੱਚ ਸਰਯੂ ਨਹਿਰ ਪਰਿਯੋਜਨਾ ਦਾ ਸ਼ਿਲਾਨਿਆਸ ਹੋਇਆ ਸੀ। ਇਹ ਪਰਿਯੋਜਨਾ ਚਾਰ ਦਹਾਕਿਆਂ ਤੱਕ ਅਟਕੀ ਰਹੀ। ਦੋ ਹਜ਼ਾਰ ਚੌਦਾਂ 'ਚ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਇਸ ਪਰਿਯੋਜਨਾ ਨੂੰ ਤੇਜ਼ੀ ਨਾਲ ਪੂਰਾ ਕੀਤਾ। ਸਰਦਾਰ ਸਰੋਵਰ ਪਰਿਯੋਜਨਾ, ਉਸ ਪਰਿਯੋਜਨਾ ਦਾ ਸ਼ਿਲਾਨਿਆਸ ਤੇ ਪੰਡਤ ਨਹਿਰੂ ਨੇ ਸੱਠ ਦੇ ਦਹਾਕੇ ਦੇ ਵਿੱਚ ਕੀਤਾ ਸੀ। ਸੱਠ ਸਾਲ ਤੱਕ ਸਰਦਾਰ ਸਰੋਵਰ ਡੈਮ ਦਾ ਕੰਮ ਇੰਜ ਹੀ ਲਟਕਿਆ ਰਿਹਾ। ਸਾਡੀ ਸਰਕਾਰ ਬਣਨ ਦੇ ਬਾਅਦ ਦੋ ਹਜ਼ਾਰ ਸਤਾਰਾਂ ਵਿੱਚ ਅਸੀਂ ਇਸ ਡੈਮ ਦਾ ਕੰਮ ਪੂਰਾ ਕਰਕੇ ਇਸ ਦਾ ਲੋਕਾਰਪਣ ਕੀਤਾ। ਮਹਾਰਾਸ਼ਟਰ ਦੀ ਕ੍ਰਿਸ਼ਨਾ ਕੋਇਨਾ ਪਰਿਯੋਜਨਾ ਵੀ ਅੱਸੀ ਦੇ ਦਹਾਕੇ ਵਿੱਚ ਸ਼ੁਰੂ ਹੋਈ ਸੀ। ਸਾਲ ਦੋ ਹਜ਼ਾਰ ਚੌਦਾਂ ਤੱਕ ਇਹ ਵੀ ਇਸੇ ਤਰੀਕੇ ਲਟਕੀ ਹੋਈ ਸੀ। ਇਸ ਡੈਮ ਦਾ ਕੰਮ ਵੀ ਸਾਡੀ ਹੀ ਸਰਕਾਰ ਨੇ ਪੂਰਾ ਕਰਵਾਇਆ। ਮਿੱਤਰੋ, ਪਿਛਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਅਟਲ ਟਨਲ ਦੇ ਆਸ-ਪਾਸ ਪਈ ਹੋਈ ਬਰਫ਼ ਦੀ ਬਹੁਤ ਹੀ ਸ਼ਾਨਦਾਰ ਤਸਵੀਰਾਂ ਵੇਖੀਆਂ ਹੋਣੀਆਂ ਨੇ। ਅਟਲ ਟਨਲ ਦਾ ਸ਼ਿਲਾਨਿਆਸ ਹੋਇਆ ਸੀ ਦੋ ਹਜ਼ਾਰ ਦੋ ਦੇ ਵਿੱਚ। ਦੋ ਹਜ਼ਾਰ ਚੌਦਾਂ ਤੱਕ ਇਹ ਟਨਲ ਵੀ ਅਧੂਰੀ ਪਈ ਲਟਕੀ ਰਹੀ। ਇਹਦਾ ਕੰਮ ਵੀ ਪੂਰਾ ਕਰਾਇਆ ਸਾਡੀ ਸਰਕਾਰ ਨੇ ਅਤੇ ਇਸ ਦਾ ਦੋ ਹਜ਼ਾਰ ਵੀਹ ਵਿੱਚ ਲੋਕਾਰਪਣ ਕੀਤਾ ਗਿਆ। ਅਸਾਮ ਦਾ ਬੋਗੀਬਿਲ ਬ੍ਰਿਜ ਵੀ ਤੁਹਾਨੂੰ ਚੇਤੇ ਹੋਵੇਗਾ, ਇਹ ਪੁਲ ਵੀ ਉੱਨੀ ਸੌ ਅਠਾਨਵੇਂ ਦੇ ਵਿੱਚ ਸਵੀਕ੍ਰਿਤ ਹੋਇਆ। ਸਾਡੀ ਸਰਕਾਰ ਬਣਨ ਦੇ ਬਾਅਦ ਅਸੀਂ ਇਹਨੂੰ ਤੇਜ਼ੀ ਨਾਲ ਪੂਰਾ ਕਰਵਾਇਆ ਅਤੇ ਵੀਹ ਸਾਲ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਦਾ ਲੋਕਾਰਪਣ ਕੀਤਾ। ਈਸਟਰਨ ਡੈਡੀਕੇਟਿਡ ਫਰੇਟ ਕੋਰੀਡੋਰ ਸਾਲ ਦੋ ਹਜ਼ਾਰ ਅੱਠ ਵਿੱਚ ਪਾਸ ਹੋਇਆ ਸੀ। ਇਹ ਪ੍ਰੋਜੈਕਟ ਵੀ ਲਟਕਦਾ ਰਿਹਾ ਅਤੇ ਪੰਦਰਾਂ ਸਾਲ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਇਹਨੂੰ ਪੂਰਾ ਕਰਵਾਇਆ। ਮੈਂ ਤੁਹਾਨੂੰ ਇਹੋ ਜਿਹੇ ਘੱਟੋ ਘੱਟ ਪੰਜ ਸੌ ਪ੍ਰੋਜੈਕਟ ਗਿਣਾ ਸਕਣਾ ਵਾਂ। ਇਹੋ ਜਿਹੇ ਸੈਂਕੜੇ ਪ੍ਰੋਜੈਕਟਾਂ ਨੂੰ ਦੋ ਹਜ਼ਾਰ ਚੌਦਾਂ 'ਚ ਸਾਡੀ ਸਰਕਾਰ ਆਉਣ ਤੋਂ ਬਾਅਦ ਤੇਜ਼ੀ ਨਾਲ ਪੂਰਾ ਕਰਵਾਇਆ ਗਿਆ। ਪ੍ਰਧਾਨ ਮੰਤਰੀ ਕਾਰਿਆਲय ਦੇ ਵਿੱਚ ਅਸੀਂ ਟੈਕਨੋਲੋਜੀ ਦੀ ਮਦਦ ਨਾਲ ਇੱਕ ਆਧੁਨਿਕ ਵਿਵਸਥਾ ਵਿਕਸਿਤ ਕੀਤੀ ਹੈ। ਇਹਦਾ ਨਾਮ ਹੈ ਪ੍ਰਗਤੀ। ਹਰ ਮਹੀਨੇ ਮੈਂ ਆਪ ਇੱਕ ਇੱਕ ਪ੍ਰੋਜੈਕਟ ਦੀ ਫਾਈਲ ਨੂੰ ਚੈੱਕ ਕਰਨਾ ਵਾਂ, ਸਾਰਾ ਡੇਟਾ ਮੈਂ ਚੈੱਕ ਕਰਨਾ ਵਾਂ, ਦਹਾਕਿਆਂ ਤੋਂ ਅਟਕੇ ਹੋਏ ਪ੍ਰੋਜੈਕਟਾਂ ਦੀ ਮੈਂ ਪੂਰੀ ਜਾਣਕਾਰੀ ਲੈਣਾ ਵਾਂ ਅਤੇ ਮੇਰੇ ਸਾਹਮਣੇ ਆਨਲਾਈਨ ਸਾਰੇ ਰਾਜਾਂ ਦੇ ਮੁੱਖ ਸਚਿਵ ਅਤੇ ਭਾਰਤ ਸਰਕਾਰ ਦੇ ਸਾਰੇ ਸਚਿਵ ਪੂਰਾ ਟਾਈਮ ਮੇਰੇ ਸਾਹਮਣੇ ਹੁੰਦੇ ਨੇ। ਇੱਕ ਇੱਕ ਚੀਜ਼ ਦੀ ਉੱਥੇ ਐਨਾਲਿਸਿਸ ਹੁੰਦੀ ਹੈ। ਮੈਂ ਪਿਛਲੇ ਦਸ ਵਰਿਆਂ ਦੇ ਵਿੱਚ ਸਤਾਰਾਂ ਲੱਖ ਕਰੋੜ ਰੁਪਈਆਂ ਤੋਂ ਜ਼ਿਆਦਾ ਦੇ ਪ੍ਰੋਜੈਕਟਸ ਦੀ ਸਮੀਖਿਆ ਕਰ ਚੁੱਕਿਆ ਹਾਂ। ਸਤਾਰਾਂ ਲੱਖ ਕਰੋੜ ਰੁਪਈਆ, ਤਾਂ ਜਾ ਕੇ ਇਹ ਪ੍ਰੋਜੈਕਟ ਪੂਰੇ ਹੋਏ ਨੇ। ਤੁਸੀਂ ਹੀ ਮੈਨੂੰ ਦੱਸੋ, ਜਿਸ ਦੇਸ਼ ਵਿੱਚ ਪਹਿਲਾਂ ਦੀਆਂ ਸਰਕਾਰਾਂ ਉਸ ਸਪੀਡ ਤੇ ਕੰਮ ਕਰਦੀਆਂ ਰਹੀਆਂ ਹੋਣ, ਤਾਂ ਦੇਸ਼ ਵੱਡੀ ਛਾਲ ਕਿਵੇਂ ਮਾਰ ਪਾਂਦਾ? ਅੱਜ ਸਾਡੀ ਸਰਕਾਰ ਨੇ ਲਟਕਾਉਣ ਅਤੇ ਭਟਕਾਉਣ ਵਾਲੀ ਪੁਰਾਣੀ ਅਪਰੋਚ ਨੂੰ ਪਿੱਛੇ ਛੱਡ ਦਿੱਤਾ ਹੈ। ਮੈਂ ਤੁਹਾਨੂੰ ਆਪਣੀ ਸਰਕਾਰ ਦੇ ਕੁਝ ਉਦਾਹਰਨ ਦੇਣਾ ਵਾਂ। ਮੁੰਬਈ ਦਾ ਅਟਲ ਸੇਤੂ, ਦੇਸ਼ ਦਾ ਸਭ ਤੋਂ ਵੱਡਾ ਬ੍ਰਿਜ, ਸੀ ਬ੍ਰਿਜ, ਇਸ ਦਾ ਸ਼ਿਲਾਨਿਆਸ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਇਆ। ਅਸੀਂ ਕੁਝ ਹਫ਼ਤੇ ਪਹਿਲਾਂ ਇਸ ਦਾ ਲੋਕਾਰਪਣ ਵੀ ਕਰ ਦਿੱਤਾ। ਸੰਸਦ ਦੀ ਨਵੀਂ ਬਿਲਡਿੰਗ, ਇਸ ਦਾ ਸ਼ਿਲਾਨਿਆਸ ਵੀਹ ਸੌ ਵੀਹ ਵਿੱਚ ਕੀਤਾ ਗਿਆ। ਪਿਛਲੇ ਸਾਲ ਇਸ ਦਾ ਲੋਕਾਰਪਣ ਵੀ ਕਰ ਦਿੱਤਾ। ਜੰਮੂ ਏਮਸ ਦਾ ਸ਼ਿਲਾਨਿਆਸ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ ਸੀ। ਪਿਛਲੇ ਹਫ਼ਤੇ ਵੀਹ ਫਰਵਰੀ ਨੂੰ ਇਹਦਾ ਲੋਕਾਰਪਣ ਵੀ ਹੋ ਗਿਆ। ਰਾਜਕੋਟ ਏਮਸ ਦਾ ਸ਼ਿਲਾਨਿਆਸ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਸੀ। ਹੁਣੇ ਕੱਲ੍ਹ ਹੀ ਇਸ ਦਾ ਵੀ ਉਦਘਾਟਨ ਹੋ ਗਿਆ। ਇਸੇ ਤਰੀਕੇ ਆਈ I am ਸੰਭਲ ਦਾ ਸ਼ਿਲਾਨਿਆਸ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਅਤੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਰਪਣ ਹੋ ਗਿਆ। ਤ੍ਰਿਚੀ ਏਅਰਪੋਰਟ ਦੇ ਨਵੇਂ ਟਰਮੀਨਲ ਦਾ ਸ਼ਿਲਾਨਿਆਸ ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ ਅਤੇ ਕੁਝ ਹਫ਼ਤੇ ਪਹਿਲਾਂ ਹੀ ਇਹਦਾ ਲੋਕਾਰਪਣ ਵੀ ਹੋ ਗਿਆ। ਆਈ I T Bhilai ਦਾ ਸ਼ਿਲਾਨਿਆਸ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਇਆ ਅਤੇ ਕੁਝ ਦਿਨ ਪਹਿਲਾਂ ਹੀ ਅਸੀਂ ਇਸ ਦਾ ਵੀ ਲੋਕਾਰਪਣ ਕਰ ਦਿੱਤਾ। ਗੋਆ ਦੇ ਨਵੇਂ ਏਅਰਪੋਰਟ ਦਾ ਸ਼ਿਲਾਨਿਆਸ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਇਆ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਇਹਦਾ ਉਦਘਾਟਨ ਵੀ ਹੋ ਗਿਆ। ਲਕਸ਼ਦਵੀਪ ਤੱਕ ਸਮੁੰਦਰ ਦੇ ਥੱਲੇ ਆਪਟੀਕਲ ਫਾਈਬਰ ਨੂੰ ਵਿਛਾਣਾ ਬਹੁਤ ਹੀ ਚੈਲੰਜਿੰਗ ਮੰਨਿਆ ਜਾਂਦਾ ਸੀ। ਇਸ ਕੰਮ ਨੂੰ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਕਰਵਾਇਆ ਅਤੇ ਕੁਝ ਹਫ਼ਤੇ ਪਹਿਲਾਂ ਹੀ ਇਹਨੂੰ ਪੂਰਾ ਵੀ ਕਰ ਦਿੱਤਾ।
ਬਨਾਰਸ ਦੀ ਬਨਾਸ ਦੇਵੀ ਦਾ ਸ਼ਿਲਾਨਿਆਸ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਅਤੇ ਕੁਝ ਦਿਨ ਪਹਿਲਾਂ ਹੀ ਇਸ ਦਾ ਲੋਕਾਰਪਣ ਹੋਇਆ। ਕੱਲ ਹੀ ਤੁਸੀਂ ਆਪਣੇ ਦਵਾਰਕਾ ਦੇ ਵਿੱਚ ਸੁਦਰਸ਼ਨ ਸੇਤੂ ਦੀ ਸ਼ਾਨਦਾਰ ਤਸਵੀਰਾਂ ਵੇਖੀਆਂ ਹੋਣੀਆਂ ਨੇ। ਹਿੰਦੁਸਤਾਨ ਦਾ ਸਭ ਤੋਂ ਲੰਮਾ ਕੇਬਲ ਬ੍ਰਿਜ ਦੇਸ਼ ਦੀ ਸ਼ਾਨ ਵਧਾ ਰਿਹਾ ਹੈ। ਇਸ ਦਾ ਵੀ ਸ਼ਿਲਾਨਿਆਸ ਸਾਡੀ ਸਰਕਾਰ ਨੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੀਤਾ ਸੀ। ਮੈਂ ਜੋ ਮੋਦੀ ਦੀ ਗਰੰਟੀ ਦੀ ਗੱਲ ਕਰਨਾ ਵਾਂ ਨਾ, ਉਸ ਦਾ ਇੱਕ ਪਹਿਲੂ ਇਹ ਵੀ ਹੈ। ਜਦ ਸਪੀਡ ਇਹੋ ਜਿਹੀ ਹੁੰਦੀ ਹੈ, ਤੇਜ਼ੀ ਨਾਲ ਕੰਮ ਕਰਨ ਦੀ ਇੱਛਾ ਸ਼ਕਤੀ ਹੁੰਦੀ ਹੈ, ਜਦ ਟੈਕਸ ਪੇਅਰ ਦੇ ਪੈਸੇ ਦਾ ਸਨਮਾਨ ਹੁੰਦਾ ਹੈ, ਤਾਂ ਦੇਸ਼ ਅੱਗੇ ਵੱਧਦਾ ਹੈ, ਤਾਂ ਦੇਸ਼ ਵੱਡੀ ਛਾਲ ਮਾਰਨ ਲਈ ਤਿਆਰ ਹੁੰਦਾ ਹੈ।